ਨਹੀਂ, ਬਸ ਇਹੀ ਹੈ ਜੀ ਵੀ ਜਿਹੜੀ ਚੀਜ਼ ਮੈਂ ਇੱਕ ਚੀਜ਼ ਨੋਟ ਕੀਤੀ ਬਾਪੂ ਜੀ ਦੀ, ਵੀ ਜਿਹੜੀ ਚੀਜ਼ ਘੋੜੇ ਨੂੰ ਕੁੱਟ ਕੇ ਸਿਖਾਉਣੀ ਪਵੇ ਤੇ ਉਹ ਸਿਖਾਉਂਦੇ ਹੀ ਨਹੀਂ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਜ਼ਰੂਰਤ ਪੈਂਦੀ ਹੋਈ ਨਹੀਂ।
ਵਾਹ ਜੀ ਵਾਹ।
ਮੈਂ ਤਾਂ ਜਿੰਨਾ ਕੁ ਤਜਰਬਾ ਕੀਤਾ।
ਅੱਛਾ ਜੀ।
ਹਾਂਜੀ, ਜ਼ਰੂਰਤ ਪੈਂਦੀ ਹੋਈ ਨਹੀਂ ਕੁੱਟਣ ਦੀ।
ਕਿੰਨੇ ਕੁ ਘੋੜੇ ਬਾਪੂ ਜੀ ਅੱਜ ਤੱਕ ਟ੍ਰੇਨ ਕਰਤੇ?
ਬਾਕੀ ਘੋੜੇ ਨੂੰ
ਘੋੜਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਜੀ।
ਲੈ।
ਹਾਂਜੀ, ਕੋਈ ਗਿਣਤੀ।
ਇਹ ਬਾਪੂ ਹੋਰਾਂ ਦਾ ਜਿਹੜਾ ਕਿੱਤਾ ਏ, ਉਹ ਹੈਗਾ ਘੋੜਿਆਂ ਨੂੰ ਟ੍ਰੇਨ ਕਰਨ ਦਾ। ਇਹਦਾ ਸ਼ੌਂਕ ਵੀ ਹੈ ਤੇ ਕਿੱਤਾ ਵੀ ਹੈ।
ਮਸਾਂ 15-20 ਬੰਦੇ ਹੋਣਗੇ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਹੁਣ ਸਾਡੀ ਤਸਵੀਰ ਦੇ ਵਿੱਚ ਨੇ ਬਾਪੂ ਜਸਮੇਰ ਸਿੰਘ ਭੋਲਾ ਜੀ, ਜਿਹੜੇ ਕਿ ਘੋੜਿਆਂ ਦੇ ਟ੍ਰੇਨਰ ਨੇ, ਹੈ ਘੋੜਿਆਂ ਨੂੰ ਟ੍ਰੇਨ ਕਰਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਹੈ ਜੀ?
ਸਭ ਦੇ ਆ ਜੀ ਮਹਾਰਾਜ, ਸਿਹਤਾਂ ਬਹੁਤ ਬੱਲ ਜੀ।
ਕਿੱਦਾਂ ਸਿਹਤਾਂ? ਠੀਕ ਹੈ ਜੀ। ਤੇ ਬਾਪੂ ਹੋਰਾਂ ਦਾ ਜਿਹੜਾ ਕਿੱਤਾ ਏ, ਉਹ ਹੈਗਾ ਘੋੜਿਆਂ ਨੂੰ ਟ੍ਰੇਨ ਕਰਨ ਦਾ। ਇਹਦਾ ਸ਼ੌਂਕ ਵੀ ਹੈ ਤੇ ਕਿੱਤਾ ਵੀ ਹੈ। ਇਦਾਂ ਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਸ਼ੌਂਕ ਸੀ ਕਿ ਕਿੱਤਾ ਬਣਾਇਆ ਇਹ?
ਸ਼ੌਂਕ ਜੀ, ਸ਼ੌਂਕ
ਅੱਛਾ। ਇਹ ਬਾਪੂ ਜੀ, ਘੋੜਿਆਂ ਨੂੰ ਟ੍ਰੇਨ ਕਰਨ ਵਾਲੀ ਇਹ ਟ੍ਰੇਨਿੰਗ ਕਿੱਥੋਂ ਲਈ ਹੈ?
ਬਸ ਪਰਮਾਤਮਾ ਨੇ ਦਿੱਤੀ ਹੈ ਜੀ, ਆਪਣੇ ਘਰੇ ਬਜ਼ੁਰਗ ਰੱਖਦੇ।
ਇਹ ਕਿਤੋਂ ਸਿੱਖਿਆ ਨਹੀਂ? ਜਿੱਦਾਂ ਕਹਿੰਦੇ ਹੁੰਦੇ ਵੀ ਕਿਤੇ ਕੋਚਿੰਗ ਲੈਣੀ ਕਿਸੇ ਤੋਂ।
ਨਹੀਂ ਨਹੀਂ, ਕਿਤੋਂ ਕੋਈ ਕੋਚਿੰਗ ਨਹੀਂ, ਨਹੀਂ, ਘਰੋਂ ਹੀ ਬਸ।
ਹਾਂ, ਆਪੇ ਹੀ।
ਹਾਂਜੀ, ਡੈਡੀ ਹੁਣੀ ਸਾਡੇ ਪਹਿਲਾਂ ਚੜ੍ਹਦੇ ਸੀ, ਮੇਰੇ ਚਾਚਾ ਜੀ ਚੜ੍ਹਦੇ ਸੀ।
ਇਹ ਪਹਿਲਾਂ ਘਰੇ ਸੀਗੇ ਘੋੜੀਆਂ?
ਘੋੜੀਆਂ ਸੀ।
ਤੁਸੀਂ ਹੈ ਕਿੱਥੋਂ ਪਿੱਛੋਂ?
ਮਿੱਠੇ ਵਾਲਾ ਪਿੰਡ ਹੈ ਜੀ, ਸੰਗਰੂਰ ਜ਼ਿਲ੍ਹੇ 'ਚ।
ਅੱਛਾ, ਸੰਗਰੂਰ ਤੋਂ।
ਸੰਗਰੂਰ ਦੇ ਵਿੱਚ, ਹਾਂਜੀ। ਹੁਣ ਮਲੇਰਕੋਟਲੇ 'ਚ ਆ ਗਿਆ ਜੀ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਤੇ ਪਹਿਲਾਂ ਘਰੇ ਰੱਖੀਆਂ ਸੀ ਘੋੜੀਆਂ, ਹੈ?
ਹਾਂਜੀ,
ਠੀਕ ਹੈ। ਤੇ ਕਿੰਨੀਆਂ ਘੋੜੀਆਂ ਸੀਗੀਆਂ ਪਹਿਲਾਂ ਘਰੇ ਜਦੋਂ ਛੋਟੇ ਹੁੰਦੇ ਆ?
ਘਰੇ ਬਸ ਇੱਕ ਦੋ ਰੱਖਦੇ ਸੀ ਜੀ, ਫਿਰ ਹੌਲੀ ਹੌਲੀ ਪੰਜ ਚਾਰ ਤੇ ਵੀ ਆ ਗਏ, ਸੱਤ ਅੱਠ ਵੀ ਰੱਖੇ ਜੀ।
ਅੱਛਾ ਜੀ।
ਠੀਕ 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 ਠੀਕ
ਠੀਕ ਹੈ।
ਹਾਂ, ਹੁਣ ਇਸ ਟਾਈਮ ਫਿਰ ਦੋ ਘੋੜੀਆਂ ਰੱਖਦੇ ਜੀ।
ਆਟਾ ਕੱਟ ਕੇ ਮਾੜਾ ਜਿਹਾ।
ਠੀਕ ਹੈ ਜੀ।
ਹਾਂਜੀ,
ਤੇ ਇਹ ਘੋੜੀ ਜਿਹੜੀ ਟ੍ਰੇਨਿੰਗ ਲੈਂਦੇ ਤੁਸੀਂ, ਦਿੰਦੇ ਆ ਸੋਰੀ, ਇਹ ਜਿਹੜਾ ਪਿੰਡਾਂ ਦੇ ਘਰ ਘਰ ਜਾ ਕੇ ਦਿੰਦੇ ਲੋਕਾਂ ਦੇ, ਜਾਂ ਕਿਤੇ ਆਪਣਾ ਤੁਸੀਂ ਰੱਖਿਆ ਹੋਇਆ ਇੱਕ ਫਾਰਮ?
ਉਹ ਸਮੇਂ ਮੁਤਾਬਕ ਜੀ, ਘਰ ਦੇ ਨੇੜੇ ਕੋਈ ਪੈਂਦਾ 40 ਕਿਲੋਮੀਟਰ ਏਰੀਆ ਤਾਂ ਉੱਥੇ ਜਾ ਕੇ ਵੀ ਘਰ ਆ ਜਾਈਦਾ, ਜੇ ਦੂਰ ਹੋਵੇ ਫਿਰ ਤਾਂ ਰਹਿਣਾ ਹੀ ਪੈਂਦਾ ਜੀ ਉੱਥੇ।
ਅੱਛਾ ਜੀ। ਠੀਕ ਹੈ ਜੀ। ਤੇ ਨਾਲ ਸਾਡੇ ਬੈਠੇ ਆ Pritpalsinghbargari ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਹੁਣ ਬਾਪੂ ਜੀ ਜਿਹੜੇ ਆ, ਇਹਨਾਂ ਦੇ ਘੋੜਿਆਂ ਦੀ ਟ੍ਰੇਨਿੰਗ ਚੱਲੀ ਜਾਂਦੀ ਹੈ, ਹਨਾ?
ਆਲਮ ਦੀ ਜੀ, ਆਲਮ ਦੀ, ਆਲਮ ਦੀ।
ਹੈ ਕਿਹੜੇ ਦੀ? ਆਲਮ ਦੀ ਟ੍ਰੇਨਿੰਗ ਚੱਲੀ ਜਾਂਦੀ ਹੈ। ਤੇ ਹੁਣ ਅਸੀਂ ਬੈਠੇ ਆ ਬਈ ਮੰਡੀ 'ਚ, ਮੁਕਤਸਰ ਸਾਹਿਬ ਮਾਘੀ ਮੰਡੀ। ਪਹਿਲੀ ਵਾਰ ਇੱਥੇ ਆਏ ਆ। ਕਹਿੰਦੇ ਬਾਪੂ ਜੀ ਬਹੁਤ ਪੁਰਾਣੀ ਮੰਡੀ ਚੱਲਦੀ ਹੈ ਨਾ ਇਹ ਤਾਂ?
ਹਾਂਜੀ ਹਾਂਜੀ, ਬਹੁਤ ਪੁਰਾਣੀ ਹੈ ਜੀ ਇਹ ਤਾਂ ਸਭ।
ਕਿੰਨੇ ਕੁ ਸਾਲ ਹੋ ਗਏ ਹੋਣਗੇ ਇਹਨੂੰ ਫਿਰ ਵੀ?
ਇਹ ਤਾਂ ਜੀ ਸਾਡੀ ਸੁਰਤ ਤੋਂ ਅਸੀਂ ਤਾਂ ਪਹਿਲਾਂ ਦੀ ਸੁਣਦੇ ਹਾਂ ਜੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ ਹੋ ਗਈ 60 ਸਾਲ ਦੀ।
ਯਾਨੀ ਤੁਹਾਡੇ ਤੋਂ ਪਹਿਲਾਂ ਚੱਲਦੀ ਹੈ?
ਚੱਲਦੀ ਹੈ ਜੀ, ਚੱਲਦੀ ਬਿਲਕੁਲ।
ਅੱਛਾ ਜੀ।
ਹਾਂਜੀ,
ਫਿਰ ਤਾਂ 100 ਸੂਲ ਦੇ ਸਾਲ ਕਰੀਬ ਹੋ ਗਏ ਹੋਣੇ ਇਹਨੂੰ।
ਬਹੁਤ ਪੁਰਾਣੀ ਮੰਡੀ ਹੈ ਜੀ ਇਹ ਤਾਂ ਪੰਜਾਬ ਦੀ ਆਪਣੀ।
ਤੇ ਮੈਨੂੰ ਹੁਣ ਆਹ ਦੱਸੋ ਵੀ ਕਿਸੇ ਨੇ ਘੋੜਾ ਟ੍ਰੇਨ ਕਰਾਉਣਾ ਹੋਵੇ, ਕਿਤੇ ਘੋੜਾ ਜਿਹੜਾ ਹੈ ਅੜਬ ਹੋਵੇ, ਤੰਗ ਕਰਦਾ ਹੋਵੇ, ਤਾਂ ਉਹਨੂੰ ਜਿਹੜਾ ਤੁਸੀਂ ਕਿੱਦਾਂ ਟ੍ਰੇਨ ਕਰਦੇ ਆ?
ਜੀ
ਉਹਨੂੰ ਕੁੱਟਦੇ ਮਾਰਦੇ ਆ ਜਾਂ ਕਿਆ ਚੀਜ਼ ਕਰਦੇ ਆ, ਜਾਂ ਉਹਦੇ ਨਾਲ ਕਿਆ ਇਲਾਜ ਆ ਉਹਦਾ?
ਬਸ ਪ੍ਰੇਮ ਹੀ ਇਲਾਜ ਆ ਜੀ ਉਹਦਾ।
ਅੱਛਾ ਜੀ।
ਹਾਂਜੀ, ਪ੍ਰੇਮ ਨਾਲ ਹੀ ਸਾਰਾ ਕੁਝ ਹੋ ਜਾਂਦਾ।
ਮਤਲਬ ਤੁਹਾਨੂੰ ਕਿਸੇ ਨੇ ਬੁਲਾ ਲਿਆ ਵੀ ਯਾਰ ਸਾਡਾ ਘੋੜਾ ਬਾਪੂ ਜੀ ਆਹ ਨਾ ਵੀ ਉੱਪਰ ਨਹੀਂ ਬੈਠਣ ਦਿੰਦਾ, ਸਵਾਰੀ ਨਹੀਂ ਕਰਨ ਦਿੰਦਾ, ਫਿਰ ਤੁਸੀਂ ਕਿੱਦਾਂ ਉਹਦਾ ਇਲਾਜ ਕਰਦੇ ਆ?
ਜੀ ਜੀ। ਬਸ ਪ੍ਰੇਮ ਨਾਲ ਆਪਣੇ ਤੇ ਐਕਸਪੀਰੀਅੰਸ ਮੁਤਾਬਕ ਕਰ ਲਈਦਾ ਜੀ।
ਨਹੀਂ, ਫੇਰ ਵੀ ਕੁਛ ਤਰੀਕਾ ਤਾਂ ਹੋਣਾ ਹੀ, ਕਿੰਨਾ ਟਾਈਮ ਲਾਉਂਦੇ ਆ?
ਮਹੀਨਾ ਮੰਨ ਕੇ ਚੱਲੋ, ਇੱਕ ਮਹੀਨਾ ਲੱਗ ਜਾਂਦਾ ਜੀ। ਕੁਛ ਰੈਸਟ ਦੇਣੀ ਪੈਂਦੀ ਹੈ ਮਹੀਨੇ ਦੇ ਵਿੱਚ ਜਾਨਵਰ ਨੂੰ, ਥਕਾਵਟ ਦੇ ਵਿੱਚ ਆ ਜਾਂਦਾ ਨਾ ਜਾਨਵਰ, ਫਿਰ ਉਸ ਦੇ ਹਿਸਾਬ ਨਾਲ ਉਹਨੂੰ ਰੈਸਟ ਦੇਣੀ ਪੈਂਦੀ।
ਅੱਛਾ ਜੀ। ਯਾਨੀ ਡੇਲੀ ਨਹੀਂ ਕਰਨੀ ਹੈਗੀ?
ਡੇਲੀ ਨਹੀਂ, ਜੇ ਐਕਟਿਵ ਹੈ ਜਾਨਵਰ ਫਿਰ ਤਾਂ ਡੇਲੀ ਕਰਾਂਗੇ ਜੀ।
ਅੱਛਾ ਜੀ।
ਫਿਰ 15 ਕੁ ਦਿਨ ਦਾ ਕੰਮ ਹੁੰਦਾ, ਪਰ ਥਕਾਵਟ 'ਚ ਆ ਜਾਂਦੇ ਨੇ ਜੀ ਜਾਨਵਰ ਫਿਰ।
ਹਾਂ, ਹੈ ਤਾਂ ਜੀਵ ਹੀ ਹੈ।
ਹਾਂ ਹਾਂਜੀ ਹਾਂਜੀ, ਫਿਰ ਉੱਥੇ ਥੋੜ੍ਹੀ ਜਿਹੀ ਰੈਸਟ ਦੇਣੀ ਬਣ ਜਾਂਦੀ ਹੈ।
ਇੱਕ ਦਿਨ 'ਚ ਕਿੰਨਾ ਟਾਈਮ ਲਾਉਂਦੇ ਹੁੰਦੇ?
ਇੱਕ ਦਿਨ 2.5-3 ਘੰਟੇ ਲੱਗ ਜਾਂਦਾ ਜੀ।
2.5-3 ਘੰਟੇ। ਯਾਨੀ ਇੱਕ ਦਿਨ 'ਚ 2.5-3 ਘੰਟੇ ਲਾਉਣੇ ਬਸ, ਉਨੇ 'ਚ ਉਹਨਾਂ ਨੇ ਮਤਲਬ ਕਿ ਜੇ 15 ਦਿਨ ਲਾ ਕੇ ਤਿਆਰ ਕਰ ਦੇਣਾ, ਸਵਾਰੀ ਕਰ ਸਕਦਾ।
ਹਾਂਜੀ, ਤਿਆਰ ਹੋ। ਹਾਂਜੀ ਬਿਲਕੁਲ। ਸਵਾਰੀ ਚਾਹੇ ਬੱਚਾ ਕਰੇ ਚਾਹੇ ਬੁੱਢਾ ਕਰੇ,
ਸਿੱਟੂਗਾ ਨਹੀਂ।
ਨਹੀਂ
ਇੱਕ ਘੋੜੇ ਜਿਹੜਾ ਕਹਿੰਦੇ ਉਹਦੇ ਦਲੱਤਾਂ ਮਾਰਦਾ
ਕੁਛ ਨਹੀਂ ਕਰਦਾ ਜੀ, ਸਭ ਠੀਕ ਹੋ ਜਾਂਦਾ ਜੀ।
ਹੋ ਜਾਂਦਾ ਹੈ।
ਸੋ ਬਿਲਕੁਲ।
ਉਹ ਕਈ ਕਹਿੰਦੇ ਘੋੜਾ ਬੜਾ ਅੜਬ ਹੈ, ਇਹ ਤਾਂ ਬੈਠਣ ਨਹੀਂ ਦਿੰਦਾ।
ਨਹੀਂ ਜੀ, ਉਹ ਆਪਣੇ ਸਾਂਭ ਸੰਭਾਲ 'ਤੇ ਡਿਪੈਂਡ ਰਹਿ ਜਾਂਦੀ ਹੈ ਗੱਲ ਸਾਰੀ।
ਅੱਛਾ ਜੀ।
ਹਾਂ, ਕਿੱਦਾਂ ਦਾ ਅਸੀਂ ਉਹਦੇ ਨਾਲ ਪ੍ਰੇਮ ਰੱਖਦੇ ਹਾਂ ਜੀ, ਉੱਦਾਂ ਦਾ ਜਾਨਵਰ ਦਾ ਸੁਭਾਅ ਬਣ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਤੇ ਬਾਪੂ ਹੋਣੀ ਜਿਹੜੇ ਆ ਕਹਿੰਦੇ ਕਿ ਜਿਹੋ ਜਿਹਾ ਮਰਜ਼ੀ ਅੜਬ ਘੋੜਾ ਹੋਵੇ, ਉਹੋ ਜਿਹਾ ਅਸੀਂ ਤਿਆਰ ਕਰਕੇ ਦੇ ਦਿੰਦੇ ਆ, ਹਨਾ। ਮੁੜ ਕੇ ਉਹਨੂੰ ਐਨ ਸੈੱਟ ਕਰ ਦੇਣਾ ਪਿਆਰ ਨਾਲ। ਤੇ ਨਾ ਕਹਿੰਦੇ ਮੈਂ ਕਦੇ ਡੰਡਾ ਮਾਰਿਆ, ਡੰਡਾ ਨਹੀਂ ਮਾਰਿਆ ਕਦੇ।
ਨਹੀਂ, ਮੈਂ ਨਹੀਂ ਕਹਿੰਦਾ ਜੀ, ਪਬਲਿਕ ਕਹਿੰਦੀ ਆ, ਜੋ ਜਿਨ੍ਹਾਂ ਦਾ ਆਪਾਂ ਕੰਮ ਕਰਦੇ ਹਾਂ, ਮਿੱਤਰ ਪਿਆਰਿਆਂ ਦਾ, ਉਹੀ ਕਹਿੰਦੇ ਨੇ, ਮੈਂ ਨਹੀਂ ਕਹਿੰਦਾ ਜੀ ਡੰਡਾ ਨਹੀਂ ਮਾਰ।
ਅੱਛਾ, ਕੀ ਕਹਿੰਦੇ?
ਹਾਂਜੀ ਬਾਬਾ ਜੀ।
ਨਹੀਂ ਫਿਰ ਕੀ ਕਹਿੰਦੇ ਬਾਬਾ ਜੀ, ਦੱਸੋ ਇਹਦਾ ਤਜਰਬਾ ਕਿੱਦਾਂ?
ਨਹੀਂ, ਬਸ ਇਹੀ ਹੈ ਜੀ ਵੀ ਜਿਹੜੀ ਚੀਜ਼ ਮੈਂ ਇੱਕ ਚੀਜ਼ ਨੋਟ ਕੀਤੀ ਬਾਪੂ ਜੀ ਦੀ, ਵੀ ਜਿਹੜੀ ਚੀਜ਼ ਘੋੜੇ ਨੂੰ ਕੁੱਟ ਕੇ ਸਿਖਾਉਣੀ ਪਵੇ ਤੇ ਉਹ ਸਿਖਾਉਂਦੇ ਹੀ ਨਹੀਂ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਜ਼ਰੂਰਤ ਪੈਂਦੀ ਹੋਈ ਨਹੀਂ।
ਵਾਹ ਜੀ ਵਾਹ।
ਮੈਂ ਤਾਂ ਜਿੰਨਾ ਕੁ ਤਜਰਬਾ ਕੀਤਾ।
ਅੱਛਾ ਜੀ।
ਹਾਂਜੀ, ਜ਼ਰੂਰਤ ਪੈਂਦੀ ਹੋਈ ਨਹੀਂ ਕੁੱਟਣ ਦੀ।
ਕਿੰਨੇ ਕੁ ਘੋੜੇ ਬਾਪੂ ਜੀ ਅੱਜ ਤੱਕ ਟ੍ਰੇਨ ਕਰਤੇ?
ਬਾਕੀ ਘੋੜੇ ਨੂੰ
ਘੋੜਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਜੀ।
ਲੈ।
ਹਾਂਜੀ, ਕੋਈ ਗਿਣਤੀ ਨਹੀਂ ਹੈਗੀ।
ਬਾਕੀ ਘੋੜੇ ਦਾ ਸਿਸਟਮ ਇਹ ਆ ਜੀ, ਕੁੱਟ ਕੇ ਕੋਈ ਘੋੜੇ ਨੂੰ ਕੋਈ ਸਿਖਾ ਹੀ ਨਹੀਂ ਸਕਦਾ ਕੁਝ।
ਕਾਫੀ ਲੰਮੇ ਸਫ਼ਰ ਤੋਂ ਕਰਦੇ ਹਾਂ ਜੀ।
ਅੱਛਾ ਜੀ।
ਹਾਂਜੀ, ਪਿਆਰ ਨਾਲ ਹੀ।
ਤਕਰੀਬਨ ਜਾਣੀ ਕਿ ਜਿੰਨੇ ਕੁ ਬੰਦਿਆਂ ਦਾ ਆਪਾਂ ਕੰਮ ਕਰਿਆ, ਸਭ ਨੂੰ ਸੰਤੁਸ਼ਟੀ ਆ ਜੀ।
ਅੱਛਾ ਜੀ।
ਕੋਈ ਹੋ ਸਕਦਾ ਇੱਕ ਅੱਧਾ ਨਾ ਕਿਸੇ ਦੀ ਸੰਤੁਸ਼ਟੀ ਹੋਵੇ।
ਆਹੋ, ਉਹ ਸਾਰੇ ਤਾਂ ਹੁਣ ਖੁਸ਼ ਨਹੀਂ ਕਰ ਸਕਦੇ, ਰੱਬ ਤਾਂ ਹੈ ਨਹੀਂ ਆਪਾਂ, ਹੈਂ।
ਬਿਲਕੁਲ ਜੀ।
ਹੈਂ, ਰੱਬ ਬਣ ਜਾਂਗੇ ਜੇ ਸਾਰੇ ਸੰਤੁਸ਼ਟ ਹੋ ਗਏ ਸਾਤੋਂ।
ਹਾਂ ਹਾਂਜੀ ਹਾਂਜੀ, ਕੋਈ ਇੱਕਾ ਦੁੱਕਾ ਹੋ ਸਕਦਾ ਨਹੀਂ।
ਨਹੀਂ ਨਹੀਂ, ਰੱਬ ਤੋਂ ਵੀ ਸੰਤੁਸ਼ਟ ਕਿੱਥੇ ਲੋਕ।
ਆਹੋ, ਉਹ ਵੀ ਕਮੀਆਂ ਕੱਢ ਦਿੰਦੇ ਆ। ਆ ਹੁਣ ਠੰਡ ਪਈ ਜਾਂਦੀ ਤਾਂ ਕਹਿੰਦੇ ਠੰਡ ਹੋ ਗਈ ਹੈ ਬਾਪੂ ਜੀ, ਹੈਨਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਇਹ ਨਹੀਂ ਕਦੇ ਸੰਤੁਸ਼ਟ ਹੋਣੇ ਸੌਖੇ।
ਹਾਂਜੀ ਹਾਂਜੀ।
ਤੇ ਪੰਜਾਬ ਦੇ ਕਿਹੜੇ ਕਿਹੜੇ ਜਿਹੜੇ ਨਾਮਵਰ ਘੋੜੇ ਜਿੱਦਾਂ ਹੁਣ ਚੱਲੀ ਜਾਂਦਾ ਵੀ ਹਾਂ, ਤੁਸੀਂ ਕਿਹੜੇ ਕਿਹੜੇ ਤਿਆਰ ਕੀਤੇ ਅੱਜ ਤੱਕ?
ਹੁਣ ਆਪਾਂ ਨੇੜੇ ਤਾਂ ਹੀ ਜ਼ਿਆਦਾ ਆਪਣੇ ਬਾਦਸ਼ਾਹ ਨੂੰ ਹੀ ਕਰਕੇ ਆਏ ਜੀ।
ਬਾਦਸ਼ਾਹ, ਇਹ ਕਿਹਨਾਂ ਦਾ ਘੋੜਾ ਜੀ ਇਹ?
ਹਾਂਜੀ, ਭੈਣੀ ਰੋਡੇ ਦਾ। ਇਹ ਜਗਪ੍ਰੀਤ ਭੈਣੀ ਰੋਡੇ ਦਾ ਜੀ।
ਅੱਛਾ ਜੀ।
ਹਾਂਜੀ, ਇਹ ਥੋੜ੍ਹਾ ਜਿਹਾ ਖਰਾਬ ਕਰਨ ਲੱਗ ਗਿਆ ਸੀ ਜੀ।
ਤੇ ਇਹ ਨਾਮ? ਅੱਛਾ ਜੀ।
ਹਾਂਜੀ, ਦੌੜਨ ਦੇ ਵਿੱਚ ਦਿੱਕਤ ਕਰਦਾ ਸੀ,
ਕਿੱਦਾਂ ਮਤਲਬ?
ਤੇ ਦੌੜਦਾ ਨਹੀਂ ਸੀ,
ਅੱਛਾ ਜੀ।
ਹਾਂਜੀ, ਹੁਣ ਲੱਗਾ ਜੀ ਦੌੜਨ ਉਹ। ਸੌਖੇ ਤਰੀਕੇ ਨਾਲ ਦੌੜ ਜਾਂਦਾ ਜੀ ਹੁਣ।
ਅੱਛਾ ਜੀ, ਚੰਗਾ ਘੋੜਾ ਹੈ ਬਾਦਸ਼ਾਹ?
ਚੰਗਾ ਘੋੜਾ। ਹੋਰ ਬਹੁਤ ਨਾਂ ਪੁਰਾਣੇ ਘੋੜੇ ਨੇ ਜੀ, ਜਿਨ੍ਹਾਂ ਨੂੰ ਨਾਂ ਨਹੀਂ ਸੀ ਉਦੋਂ ਰੱਖਦੇ ਲੋਕ।
ਅੱਛਾ, ਪਹਿਲਾਂ ਨਾਮ ਨਹੀਂ ਰੱਖਦੇ ਸੀ?
ਪਹਿਲਾਂ ਨਹੀਂ ਸੀ, ਪਹਿਲਾਂ ਕੋਈ ਬਿਰਲੇ ਬਿਰਲੇ ਬੰਦੇ ਘੋੜਿਆਂ ਦਾ ਨਾਂ ਰੱਖਦੇ ਸੀਗੇ।
ਅੱਛਾ ਜੀ।
ਜਿਸ ਤਰ੍ਹਾਂ ਮੇਰੇ ਕੋਲ ਇੱਕ ਪਹਿਲਾਂ ਘੋੜਾ ਬਹੁਤ ਖਤਰਨਾਕ ਆਇਆ ਜੀ, ਦਿਲਬਾਗ ਜੀ, ਮੈਂ ਝਨੇਰ ਪਿੰਡ ਤੋਂ ਲਿਆ ਸੀਗਾ ਜੀ ਉਹ।
ਅੱਛਾ ਜੀ।
ਉਹ ਮੈਂ ਦੌੜਾਇਆ ਸੀ ਫਿਰ ਆਪਣਾ ਇੱਥੇ ਕਿਲ੍ਹਾ ਰਾਏਪੁਰ ਜੀ ਮਿੰਨੀ ਓਲੰਪਿਕ ਖੇਡ ਹੁੰਦੀ ਹੈ ਜੀ।
ਹਾਂਜੀ।
ਉਹ ਫਿਰ ਮੈਂ PAP ਤੇ ਆਪਣੇ BSF ਵਾਲਿਆਂ ਨਾਲ ਦੌੜਾਇਆ ਸੀ ਪਹਿਲੀ ਵਾਰੀ, 96 ਦੀ ਗੱਲ ਹੈ ਜੀ, 95 96।
ਅੱਛਾ ਜੀ।
ਹਾਂਜੀ, ਬਹੁਤ ਘੋੜਾ ਖਤਰਨਾਕ, ਮੈਂ ਆਪ ਹੀ ਦੌੜਾਇਆ ਸੀ।
ਅੱਛਾ, ਤੁਸੀਂ ਦੜਾਇਆ ਸੀ ਹੈਂ? ਤੇ ਘੋੜ ਦੌੜਾ ਕਰਦੇ ਰਹੇ ਆ?
ਹਾਂਜੀ, ਪਹਿਲਾਂ ਆਪਾਂ ਰੇਸਾਂ ਦੇ ਵਿੱਚ ਹਿੱਸਾ ਲੈਂਦੇ ਸੀ, ਭਾਗ ਲੈਂਦੇ ਸੀ ਪੂਰਾ ਜੀ।
ਅੱਛਾ ਜੀ। ਤੇ ਮਤਲਬ ਕਿ ਹੁਣ ਤਾਂ ਬੰਦ ਹੋ ਗਈਆਂ ਨਾ?
ਕੰਪੀਟੀਸ਼ਨ ਦੇ ਵਿੱਚ ਜਾਂਦੇ। ਨਹੀਂ, ਰੇਸਾਂ ਚੱਲਦੀਆਂ ਨੇ ਹੁਣ।
ਇੱਥੇ ਜਿਹੜੀ ਕਿਲ੍ਹਾ ਰਾਏਪੁਰ ਹੁੰਦੀ ਹੈ ਘੋੜਿਆਂ ਦੀਆਂ?
ਹਾਂਜੀ, ਹੋ ਜਾਂਦੀਆਂ ਨੇ ਹੁਣ ਵੀ, ਆਹ ਫਰਵਰੀ 'ਚ ਹੋਣਗੀਆਂ ਜੀ।
ਅੱਛਾ ਜੀ।
ਹਾਂਜੀ।
ਅੱਛਾ, ਤੁਸੀਂ ਜਾਂਦੇ ਰਹੇ?
ਹਾਂਜੀ, ਉਦੋਂ ਮੈਂ ਉੱਥੇ ਗਿਆ ਸੀਗਾ ਜੀ, ਉੱਥੇ PAP ਨਾਲ ਆਪਾਂ ਸੈਕਸ਼ਨ ਰੇਸ ਦੇ ਵਿੱਚ ਨਾ।
ਦਿਲਬਾਗ ਲੈ ਕੇ?
ਹਾਂਜੀ, ਦਿਲਬਾਗ ਘੋੜਾ ਸੀ ਉਸ ਟਾਈਮ ਮੇਰੇ ਕੋਲ।
ਤੇ ਇਸ ਟਾਈਮ ਜਿਹੜਾ ਹੁਣ ਇੱਕ ਚੱਲਦਾ ਰਹਿੰਦਾ, ਤੁਸੀਂ ਤਾਂ ਘੋੜਿਆਂ 'ਚ ਵਿਚਰਦੇ ਆ, ਵੀ ਜਿਹੜਾ ਹੁਣ ਘੋੜਿਆਂ ਦਾ ਰੌਲਾ ਚੱਲਦਾ ਰਹਿੰਦਾ ਵੀ ਇੰਨੇ ਕਰੋੜਾਂ ਦੇ ਹੋ ਗਏ, ਅਰਬਾਂ ਦੇ ਹੋ ਗਏ, ਇਹ ਸੱਚੀ ਹੁੰਦੇ ਆ ਕਿ ਇਹ ਗੱਲਾਂ ਹੀ ਹੁੰਦੇ?
ਬਸ ਕੁਛ ਘੋੜੇ ਹੁੰਦੇ ਨੇ ਜੀ, ਸਾਰੇ ਨਹੀਂ ਨਾ ਅਰਬਾਂ ਦੇ ਘੋੜੇ ਹੁੰਦੇ, ਕੁਛ ਘੋੜੇ ਹੁੰਦੇ ਨੇ ਜੀ।
ਹਾਂ। ਅੱਛਾ ਜੀ।
ਹਾਂਜੀ, ਕੋਈ ਘੋੜਿਆਂ ਨੂੰ ਪਰਖਣ ਦੀ ਵੀ ਕਿਸੇ ਦੇ ਵਿੱਚ ਹਿੰਮਤ ਹੋਣੀ ਚਾਹੀਦੀ ਹੈ, ਸਮਝ ਹੋਣੀ ਚਾਹੀਦੀ ਵੀ ਘੋੜੇ ਦੇ ਵਿੱਚ ਕੀ ਕੀ ਗੁਣ ਹੈਗੇ ਜੀ।
ਉਹ ਕਿਵੇਂ?
ਹਰ ਘੋੜਾ ਨਹੀਂ ਨਾ ਆਪਾਂ ਕਰੋੜਾਂ ਦਾ ਕਹਿ ਸਕਦੇ ਜੀ।
ਹਾਂਜੀ।
ਹਾਂਜੀ, ਇਸ ਤਰ੍ਹਾਂ ਹੁੰਦਾ।
ਇੱਕ ਨਾ ਘੋੜੇ ਦੀ
ਰੌਲਾ ਤਾਂ ਜੀ ਚਲੋ ਠੀਕ ਹੈ, ਮੈਂ ਤਾਂ ਕਹਿੰਦਾ ਵੀ ਸ਼ੌਂਕ ਚਾਹੀਦਾ ਹਰ ਇੱਕ ਬੰਦੇ ਨੂੰ, ਘੋੜੇ ਨਾਲ ਪਿਆਰ ਚਾਹੀਦਾ, ਸਾਰੇ ਹੀ ਘੋੜੇ ਚੰਗੇ ਨੇ।
ਤੁਹਾਨੂੰ ਕਿੰਨਾ ਕੁ ਪਿਆਰ ਹੈ?
<laughs> ਬਸ ਮੈਨੂੰ ਤਾਂ ਜੀ ਹੁਣ ਮੇਰੇ ਜਿਹੜੇ ਫੇਵਰੇਟ ਬੰਦੇ ਨੇ ਉਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਕਿੰਨਾ ਪਿਆਰ ਹੈ ਜੀ।
ਨਹੀਂ ਨਹੀਂ, ਤੁਸੀਂ ਉੱਥੇ ਕਰਦੇ ਸੀ ਗੱਲ, ਕਹਿੰਦੇ ਮੈਨੂੰ ਰੋਟੀ ਮਿਲੇ ਨਾ ਮਿਲੇ ਹੈ।
ਹਾਂਜੀ, ਬਿਲਕੁਲ, ਇਹ ਤਾਂ ਹੈ ਜੀ। ਸਕੂਨ ਤਾਂ ਫਿਰ ਮੈਨੂੰ ਸਵਾਰੀ ਕਰਕੇ ਹੀ ਮਿਲਦਾ ਜੀ। ਪ੍ਰਸਾਦਾ ਦੋ ਟਾਈਮ ਨਾ ਵੀ ਮਿਲੇ ਤਾਂ ਵੀ ਸਰ ਸਕਦਾ ਜੀ, ਸਵਾਰੀ ਜ਼ਰੂਰੀ ਹੈ।
ਅੱਛਾ, ਇੰਨਾ ਘੋੜਿਆਂ ਦਾ ਪਿਆਰ ਹੈ?
ਹਾਂਜੀ ਹਾਂਜੀ, ਬਹੁਤ ਜੀ ਬਹੁਤ। ਘੋੜੇ 'ਤੇ ਬੈਠ ਕੇ ਤਾਂ ਜੀ ਆਨੰਦ ਮਿਲ ਜਾਂਦਾ ਜੀ।
ਇਹੋ ਜਿਹਾ ਕੀ ਮਿਲ ਜਾਂਦਾ ਘੋੜੇ ਤੇ ਬੈਠ ਕੇ, ਕਿਆ ਹੁੰਦਾ ਇੰਨਾ ਕੁ ਤਾਂ?
ਬਸ ਇਹ ਪਰਮਾਤਮਾ ਹੀ ਜਾਣੇ, ਜਦੋਂ ਬੈਠਦੇ ਜਾਂ ਸਾਨੂੰ ਪਤਾ ਲੱਗਦਾ ਜੀ।
ਨਹੀਂ ਕਿ ਫੇਰ ਵੀ।
ਬਸ ਸਕੂਨ ਮਿਲ ਜਾਂਦਾ ਜੀ ਆਪਣੇ ਆਪ ਨੂੰ, ਸਾਰੇ ਬੋਝ ਉਤਰ ਜਾਂਦੇ ਨੇ, ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ।
ਅੱਛਾ। ਤੇ ਮੈਂ ਇੱਕ ਗੱਲ ਹੋਰ ਸੁਣੀ, ਕਹਿੰਦੇ ਘੋੜੇ ਤੁਹਾਡੀ ਬਿਮਾਰੀਆਂ ਵੀ ਲੈ ਲੈਂਦੇ ਨੇ।
ਬਹੁਤ ਜੀ ਬਹੁਤ। ਜਦੋਂ ਤੁਸੀਂ ਸੰਤੁਸ਼ਟ ਹੋਈ, ਬਿਮਾਰੀਆਂ ਆਟੋਮੈਟਿਕ ਹੀ ਚਲੀ ਜਾਂਦੀਆਂ।
ਵਾਹ ਜੀ ਵਾਹ।
ਟੈਨਸ਼ਨ ਹੀ ਬਿਮਾਰੀ ਹੈ, ਟੈਨਸ਼ਨ ਤੋਂ ਹੀ ਬਿਮਾਰੀਆਂ ਖੜੀਆਂ ਹੁੰਦੀਆਂ ਨੇ।
ਜਿਹੜੇ ਮਤਲਬ ਕਿ ਤੁਹਾਨੂੰ ਲੋਕੀ ਬੁਲਾਉਂਦੇ ਆ ਵੀ ਫਿਰ ਉਹ ਤੁਸੀਂ ਉੱਥੇ ਵੀ ਜਦ ਮਤਲਬ ਕਿ ਤੁਹਾਨੂੰ ਬੁਲਾ ਲਿਆ ਅਨੰਦਪੁਰ ਸਾਹਿਬ ਕਿਸੇ ਨੇ, ਹੈ ਨਾ, ਵੀ ਉੱਥੇ ਘੋੜਾ ਹੈ ਵੀ ਤੁਸੀਂ ਇਹਨੂੰ ਤਿਆਰ ਕਰਨਾ ਹੈ, ਟ੍ਰੇਨ ਕਰਨਾ ਹੈ, ਫਿਰ ਤੁਸੀਂ ਉੱਥੇ ਪੜਾਅ ਕਰਕੇ ਵੀ ਕਰਦੇ ਆ?
ਹਾਂਜੀ ਜੀ। ਹਾਂਜੀ, ਕਰ ਦੇਣਾ ਜੀ। ਬੰਦੇ ਜਾਣੀ ਕਿ ਮੂਹਰਲੇ ਜਿਹੜੇ ਸ਼ੌਂਕੀ ਬੰਦੇ ਹੋਣ ਉਹ, ਹਾਂਜੀ, ਉਹਨਾਂ ਕੋਲ ਕਰ ਲੈਣਾ।
ਅੱਛਾ ਜੀ, ਫਿਰ ਉਹਨਾਂ ਦੇ ਕੋਲ ਰਹਿ ਲੈਣਾ, ਉੱਥੇ ਰਹਿ ਕੇ ਘੋੜੇ ਤਿਆਰ ਕਰ ਦੇਣੇ ਆ।
ਹਾਂਜੀ, ਬਿਲਕੁਲ।
ਵਾਹ।
ਹਾਂਜੀ।
ਤੇ ਇਹ ਮਤਲਬ ਤੁਹਾਡਾ ਪਰਿਵਾਰਕ ਕਿੱਤਾ ਹੈ ਕਿ ਹੁਣ ਤੁਸੀਂ ਉਹ ਕਰਦੇ ਕਿ ਬਾਕੀ ਵੀ ਕਰਦੇ ਟੱਬਰ?
ਨਹੀਂ ਨਹੀਂ, ਮੈਂ ਹੀ ਕੀਤਾ ਜੀ। ਹੁਣ ਮੇਰਾ ਬੱਚਾ ਫੈਰੀਅਰ ਬਣਿਆ ਜੀ।
ਕੀ ਬਣੇ?
ਬੇਟਾ ਆਪਣਾ ਫੈਰੀਅਰ ਹੈ ਜੀ।
ਫੈਰੀਅਰ ਮਤਲਬ?
ਘੋੜਿਆਂ ਦੇ ਪੈਰਾਂ ਦੇ ਖੁਰੀਆਂ ਲਾਉਣੀਆਂ, ਸਾਫ਼ ਸਫਾਈ ਕਰਨੀ ਜੀ ਉਹਨਾਂ ਨੂੰ, ਕੋਈ ਉਹਨਾਂ ਦੇ ਵਿੱਚ ਨੁਕਸ ਹੈ ਸੁੰਬ ਦੇ ਵਿੱਚ, ਉਹਨੂੰ ਸਹੀ ਕਰਨਾ ਜੀ।
ਅੱਛਾ ਜੀ। ਅੱਛਾ, ਉਹਨੂੰ ਫੈਰੀਅਰ।
ਕੋਈ ਪੈਰ ਕੋਈ ਵਿੰਗਾ ਟੇਢਾ ਹੋ ਜਾਣਾ, ਉਹਨੂੰ ਸਿੱਧਾ ਕਰਨਾ ਜੀ।
ਅੱਛਾ, ਉਹਨੂੰ ਫੈਰੀਅਰ ਕਹਿੰਦੇ ਜੀ।
ਜੀ ਹਾਂਜੀ।
ਤੇ ਇਹ ਕੰਮ ਵੀ ਤਾਂ ਔਖਾ ਹੀ ਆ, ਲੱਤਾਂ ਘੋੜੇ ਬਹੁਤ ਮਾਰਦੇ ਹੋਣੇ ਆ।
ਹਾਂਜੀ, ਉਹਨੇ ਸਿੱਖਿਆ ਜੀ ਕੰਮ।
ਅੱਛਾ, ਸਿੱਖਿਆ ਜੀ।
ਹਾਂਜੀ,
ਫਿਰ ਉਹ ਵੀ ਘੋੜਸਵਾਰੀ ਕਰਦਾ ਪੂਰੀ?
ਹਾਂ, ਉਹ ਵੀ ਕਰ ਲੈਂਦਾ ਜੀ, ਵਧੀਆ ਕਰਦਾ ਜੀ ਉਹ।
ਫਿਰ ਤੁਹਾਡਾ ਤਾਂ ਘਰ 'ਚ ਮਾਹੌਲ ਪੂਰਾ ਘੋੜਿਆਂ ਵਾਲਾ ਹੀ ਹੋਣਾ।
ਘੋੜਿਆਂ ਵਾਲਾ ਜੀ, ਘੋੜਿਆਂ ਵਾਲਾ। ਪਹਿਲਾਂ ਸਾਡੇ ਬਾਪੂ ਜੀ ਸੀਗੇ, ਜਾਣੀ ਕਿ ਉਹ ਸ਼ੌਂਕੀਆ ਤੌਰ 'ਤੇ ਘਰ ਰੱਖਦੇ ਸੀ ਘੋੜੇ, ਉਹ ਬਾਹਰ ਨਹੀਂ ਸੀ ਕਿਸੇ ਦਾ ਕੰਮ ਕਰਦੇ।
ਅੱਛਾ ਜੀ।
ਅਤੇ ਮੈਂ ਫਿਰ ਜਦੋਂ ਸਟਾਰਟ ਕੀਤਾ ਜੀ ਕੰਮ, ਪਹਿਲਾਂ ਆਪਣੇ ਘੋੜਿਆਂ ਦਾ ਕਰਿਆ ਜੀ, ਫਿਰ ਮੈਨੂੰ ਦੇਖ ਕੇ ਜਿਨ੍ਹਾਂ ਦੇ ਘੋੜੇ ਖਰਾਬ ਹੋ ਜਾਂਦੇ ਉਹ ਬੁਲਾ ਲੈਂਦੇ ਤੇ ਆਂਢੀ ਗੁਆਂਢੀ, ਕੋਈ ਪਿੰਡ ਦੇ ਨਜ਼ਦੀਕ ਦੇ ਬੰਦੇ।
ਅੱਛਾ ਜੀ। ਅੱਛਾ ਜੀ।
ਇਸ ਤਰ੍ਹਾਂ ਫਿਰ ਅੱਗੇ ਅੱਗੇ ਕੰਮ ਚੱਲ ਗਿਆ ਜੀ।
ਵਾਹ ਜੀ ਵਾਹ। ਤੇ ਹੁਣ ਜਿਹੜੇ ਇੱਥੇ ਮੰਡੀ 'ਚ ਜਿੱਦਾਂ ਘੋੜੇ ਆਏ ਆ, ਮੈਂ ਦੇਖੀ ਜਾਂਦਾ ਤੁਸੀਂ ਕਿੱਡੇ ਚਾਵਾਂ ਨਾਲ ਘੋੜੇ ਦੇਖਦੇ ਆ, ਇਹ 'ਚੋਂ ਅੱਧੇ ਤਾਂ ਤੁਸੀਂ ਦੇਖੇ ਹੀ ਹੋਣੇ ਪਹਿਲਾਂ ਵੀ, ਮਤਲਬ ਕਿ ਮਿਲੇ ਹੀ ਹੋਣੇ ਘੋੜਿਆਂ ਨੂੰ।
ਹਾਂਜੀ ਹਾਂਜੀ, ਬਹੁਤ ਜ਼ਿਆਦਾਤਰ ਘੋੜੇ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਤਾਂ ਆਪਾਂ ਮਿਲਦੇ ਹੀ ਹਾਂ, ਹਰ ਸਾਲ ਹੀ ਮਿਲਦੇ ਜੀ ਮੰਡੀ ਤੋਂ।
ਤੇ ਇੱਕ
ਘਰ ਵੀ ਚਲੇ ਜਾਂਦੇ ਜੀ ਅਗਲੇ ਦੇ ਭੈਣ ਭਾਈ ਦੇ, ਜਿੱਦਾਂ ਆਪਣੇ ਮਿੱਡੇ ਵਾਲੇ ਨੇ ਦਿਲਬਾਗ ਕੇ, ਇਸ ਤਰ੍ਹਾਂ ਡੋਡਾਂ ਵਾਲੇ ਨੇ ਰਾਜੂ ਹੁਣੀ, ਉਹਨਾਂ ਦੇ ਘਰੇ ਵੀ ਚਲੇ ਜਾਂਦੇ ਜੀ।
ਅੱਛਾ ਜੀ। ਅੱਛਾ ਜੀ। ਤੇ ਜਦੋਂ ਹੁਣ ਘੋੜੇ ਜਿਹੜੇ ਤੁਸੀਂ ਪਹਿਲਾਂ ਟ੍ਰੇਨ ਕੀਤੇ ਵੇ, ਉਹ ਮੰਨ ਲਓ ਤੁਸੀਂ ਸਾਲ ਬਾਅਦ ਉਹਨੂੰ ਮਿਲੇ ਜਾ ਕੇ ਘੋੜੇ ਨੂੰ, ਤਾਂ ਉਹ ਪਛਾਣ ਲੈਂਦਾ?
ਹਾਂਜੀ ਹਾਂ, ਜਿਹੜੇ ਟ੍ਰੇਨਡ ਕੀਤੇ ਹੁੰਦੇ ਨੇ ਉਹ ਪਹਿਚਾਣ ਲੈਂਦੇ ਨੇ।
ਕਦੇ ਐਦਾਂ ਹੋਇਆ ਵੀ ਤੁਸੀਂ ਕੋਈ ਘੋੜਾ ਟ੍ਰੇਨ ਕੀਤਾ, ਤੁਸੀਂ ਬਾਅਦ ਵਿੱਚ ਸਮੇਂ ਬਾਅਦ ਗਏ ਤੇ ਤੁਹਾਨੂੰ ਉਹਨੂੰ ਪਛਾਣ?
ਬਿਲਕੁਲ ਜੀ, ਬਿਲਕੁਲ ਬਿਲਕੁਲ ਪਹਿਚਾਣਦੇ ਨੇ ਜੀ ਘੋੜੇ।
ਅੱਛਾ ਜੀ।
ਹਾਂ, ਕਈ ਘੋੜੇ ਤਾਂ ਜੀ ਆਵਾਜ਼ ਵੀ ਮਾਰਦੇ ਨੇ, ਬੋਲਦੇ ਵੀ ਨੇ ਗਿਆਨ ਤੋਂ।
ਅੱਛਾ ਜੀ।
ਹਾਂਜੀ।
ਵੀ ਯਾਨੀ ਦੇਖ ਲੈਂਦੇ ਸਾਡਾ ਉਸਤਾਦ ਆ ਗਿਆ।
ਹਾਂ, ਖੁਸ਼ ਹੋ ਜਾਂਦੇ ਨੇ ਤੇ।
ਦੇਖੋ ਇਹ ਵੀ ਘੋੜਿਆਂ ਦਾ ਹੈ ਨਾ, ਇਹ ਮਤਲਬ ਕਿ ਇਹ ਹੈ ਤਾਂ ਇੱਕ ਇਨਸਾਨ ਵਾਂਗੂ ਹੀ ਹੈ, ਬਸ ਇਹ ਬੋਲਦੇ ਨਹੀਂ ਇੱਕ।
ਹਾਂਜੀ ਹਾਂਜੀ, ਬਿਲਕੁਲ, ਇਹ ਦਿਲ ਦੀਆਂ ਗੱਲਾਂ ਸਾਰੀਆਂ ਜਾਣਦੇ ਨੇ ਜੀ ਆਪਣੇ, ਜੋ ਤੁਹਾਡੇ ਮਨ ਦਾ ਫਰਨਾ ਹੈ ਜਾਂ ਇਹ ਸਮਝਦੇ ਨੇ।
ਅੱਛਾ ਜੀ। ਉਹ ਤੁਸੀਂ ਘੋੜਿਆਂ ਨਾਲ ਗੱਲਾਂ ਵੀ ਕਰਦੇ ਮੈਂ ਦੇਖਿਆ ਜੀ, ਉਹ ਕੀ ਕਰਦੇ ਹੈਂ ਉਹਦੇ ਕੋਲ ਜਾ ਕੇ? ਉਹ ਕਿਹੜਾ ਮੰਤਰ ਆ ਤੁਹਾਡੇ ਕੋਲ ਏਦਾਂ ਦਾ ਜਿਹੜਾ ਤੁਸੀਂ ਘੋੜਿਆਂ ਨੂੰ ਸ਼ਾਂਤ?
ਕਈ ਬਸ ਮੰਤਰ ਤਾਂ ਜੀ ਮਨੋਂ ਪਿਆਰ ਕਰੋ, ਇਹੀ ਮੰਤਰ ਹੈ ਇੱਕ, ਮਨੋਂ ਪਿਆਰ ਕਰੋ। ਤੁਸੀਂ ਕਿਸੇ ਇਨਸਾਨ ਨੂੰ ਕਰਕੇ ਦੇਖ ਲਓ, ਤੁਸੀਂ ਚੇਤੇ ਕਰੋ ਮਨੋਂ ਬੰਦੇ ਨੂੰ, ਬੰਦਾ ਤੁਹਾਨੂੰ ਫੋਨ ਕਰੂਗਾ ਜਾਂ ਤੁਹਾਡੇ ਕੋਲ ਆਊਗਾ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਅੰਦਰੋਂ ਕੀ ਹੋਇਆ ਹੈ।
ਹਾਂਜੀ। ਹਾਂਜੀ। ਹਾਂ। ਮੰਨ ਲਓ ਵੀ ਕਈ ਘੋੜੇ ਜਿਹੜੇ ਆ ਉਹ ਕਹਿੰਦੇ ਹੁੰਦੇ ਵੀ ਉਹ ਨਹੀਂ ਹੁੰਦੇ ਹੈਗੇ, ਵੀ ਮਤਲਬ ਕਿ ਚਾਲ ਨਹੀਂ ਉਹਨਾਂ ਦੀ ਪੈਂਦੀ ਹੈਗੀ ਹੈ ਨਾ, ਵੀ ਉਹ ਚਾਲ ਪਾਉਣ ਦੇ ਲਈ ਤੁਸੀਂ ਕਿੱਦਾਂ ਮਤਲਬ ਕਿ ਕਿਆ ਕਰਦੇ, ਕਿੰਨਾ ਕੁ ਟਾਈਮ ਲੈਂਦੇ ਆ?
ਦੇਖੋ ਜੀ, ਟਾਈਮ ਤਾਂ ਥੋੜ੍ਹਾ ਬਹੁਤਾ ਕੋਈ ਜਾਨਵਰ ਜ਼ਿਆਦਾ ਵੀ ਲੈ ਲੈਂਦਾ, ਕੋਈ ਘੱਟ ਵੀ ਲੈ ਲੈਂਦਾ।
ਅੱਛਾ ਜੀ।
ਹਾਂਜੀ, ਐਕਸਰਸਾਈਜ਼ ਕਰਾਉਣੀ ਹੁੰਦੀ ਹੈ ਜੀ ਇਹ।
ਅੱਛਾ ਜੀ।
ਹਾਂਜੀ, ਐਕਸਰਸਾਈਜ਼ 'ਤੇ ਨਿਰਭਰ ਹੁੰਦਾ ਜੀ ਕੰਮ। ਜਿਵੇਂ ਥਕਾਵਟ 'ਚ ਆ ਗਿਆ ਜਾਨਵਰ, ਆਪਾਂ ਉਹਨੂੰ ਕੁਛ ਥੋੜ੍ਹਾ ਸਮਾਂ ਜ਼ਿਆਦਾ ਵੀ ਲੱਗ ਜਾਂਦਾ, ਜੇ ਥਕਾਵਟ ਨਹੀਂ ਮੰਨਦਾ ਜਾਨਵਰ ਤਾਂ ਥੋੜ੍ਹਾ ਜਿਹਾ ਸਮਾਂ ਘੱਟ ਵੀ ਲੱਗ ਜਾਂਦਾ।
ਅੱਛਾ ਜੀ। ਠੀਕ ਹੈ। ਤੇ ਟ੍ਰੇਨਿੰਗ ਦੇ ਵਿੱਚ ਮੇਨ ਕਿਆ ਕਿਆ ਗੱਲਾਂ ਹੁੰਦੀਆਂ ਤੁਹਾਡੀਆਂ, ਵੀ ਕਿਹੜੇ ਕਿਹੜੇ ਕੰਮ ਤੁਸੀਂ ਕਰਨੇ ਹੁੰਦੇ ਆ?
ਅਸੀਂ ਤਾਂ ਜੀ ਬਸ ਇੱਕ ਤਾਂ ਮਾਲਕ ਨੇ ਕਹਿਤਾ ਵੀ ਸਾਨੂੰ ਸਵਾਰੀ ਆਸਾਨੀ ਨਾਲ ਕਰਾ ਲਵੇ ਜੀ, ਕਿਸੇ ਜਗ੍ਹਾ ਦੇ ਨਾਲ ਲਾ ਕੇ ਚੜ੍ਹਾ ਲਵੇ, ਨਾਲ ਲਾ ਕੇ ਤਾਰ ਦੇਵੇ ਅਤੇ ਰਸਤੇ 'ਚ ਡਰੇ ਨਾ, ਚੰਗੀ ਚਾਲ ਚੱਲੇ, ਛੋਟੀ ਚਾਲ ਚੱਲੇ, ਵੱਡੀ ਚੱਲੇ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਅਤੇ ਡਰੇ ਨਾ ਰਸਤੇ ਦੇ ਵਿੱਚੋਂ, ਪਾਣੀ ਪੂਣੀ ਦੇ ਵਿੱਚ ਦੀ ਲੰਘ ਜਾਵੇ।
ਅੱਛਾ ਜੀ।
ਹਾਂਜੀ, ਕੋਈ ਉੱਚੀ ਨੀਵੀਂ ਜਗ੍ਹਾ ਉੱਥੋਂ ਵੀ ਨਿਕਲ ਜਾਵੇ ਜੀ।
ਜਾਣੀ ਟ੍ਰੇਨਰ ਦੇ ਮੁੱਖ ਕੰਮ ਆਹ ਨੇ,
ਇਹ ਹੁੰਦੇ ਨੇ। ਹਾਂਜੀ, ਬਿਲਕੁਲ।
ਯਾਨੀ ਘੋੜੇ ਨੂੰ ਜਿਹੜਾ ਹੈ।
ਚੰਗੀ ਸਵਾਰੀ ਕਰਾਵੇ ਜੀ ਜਾਨਵਰ, ਸਿੱਧਾ ਚੱਲੇ।
ਓਕੇ।
ਹਾਂਜੀ, ਆਸਾਨੀ ਨਾਲ ਚੜ੍ਹਾਵੇ ਅਤੇ ਆਸਾਨੀ ਨਾਲ ਤਾਰੇ।
ਤੇ ਇੱਕ ਚੀਜ਼ ਹੋਰ ਹੈ ਵੀ ਕਈ ਵਾਰ ਘੋੜਾ ਜਿਹੜਾ ਹੈ ਵੀ ਜਦੋਂ ਉਹਦੇ ਲਾਗੇ ਜਾਈਏ ਉਹ ਦੰਦੀ ਵੱਢਦਾ, ਤਾਂ ਉਹ ਦੰਦੀ ਕਦੋਂ ਵੱਢਦਾ ਹੁੰਦਾ ਘੋੜਾ?
ਦੰਦੀ ਤਾਂ ਜੀ ਜ਼ਿਆਦਾ ਆਪਾਂ ਜਾਨਵਰ ਦੇ ਨਜ਼ਦੀਕ ਘੱਟ ਜਾਂਦੇ ਹਾਂ, ਉਹਨੂੰ ਸਮਾਂ ਘੱਟ ਦਿੰਦੇ ਹਾਂ, ਇਸ ਕਾਰਨ ਵੱਢਦਾ।
ਅੱਛਾ ਜੀ।
ਉਹਦੇ ਤੋਂ ਆਪਾਂ ਹੱਥ ਫੇਰੀ ਨਹੀਂ ਕਰਦੇ, ਕੋਈ ਖਰਖਰਾ ਬੁਰਸ਼ ਨਹੀਂ ਫੇਰਦੇ, ਸਮੇਂ ਸਿਰ ਉਹਨੂੰ ਖਾਣਾ ਦਾਣਾ ਨਹੀਂ ਦਿੰਦੇ।
ਹਾਂਜੀ।
ਇਹ ਹੁੰਦਾ ਜ਼ਿਆਦਾ ਮੇਨ ਮਕਸਦ।
ਤੇ ਇੱਕ ਚੀਜ਼ ਤੁਸੀਂ ਹੋਰ ਦੱਸਦੇ ਸੀ ਵੀ ਘੋੜੇ ਦੀ ਜਿਹੜੀ ਖੁਰਾਕ ਆ ਉਹ ਜ਼ਿਆਦਾਤਰ ਤੁਸੀਂ ਛੋਲੇ ਇੱਦਾਂ ਦੀਆਂ ਚੀਜ਼ਾਂ ਪਾਓ ਵੀ, ਹੈ ਨਾ?
ਹਾਂਜੀ ਹਾਂਜੀ।
ਉਹ ਕਿਆ ਕਾਰਨ ਹੈ?
ਕਾਰਨ ਤਾਂ ਜੀ ਫਿਰ ਸਿਹਤ ਚੰਗੀ ਹੋਊ ਤਾਂ ਹੀ ਚੱਲੂਗਾ ਜੀ ਜਾਨਵਰ, ਚੰਗਾ ਦਾਣਾ ਖਾਊਗਾ।
ਅੱਛਾ ਜੀ।
ਹਾਂਜੀ, ਚੰਗੇ ਤੱਤ ਮਿਲਣਗੇ, ਛੋਲੇ ਦਾਣਾ ਆਪਣੇ ਜਮੀ ਵਗੈਰਾ ਖਾਣਗੇ। ਜਿਵੇਂ ਅੱਜ ਦੇ ਦਿਨਾਂ ਦੇ ਵਿੱਚ ਬਾਜਰਾ ਵੀ ਨਾਲ ਮਿਕਸ ਕੀਤਾ ਜਾਂਦਾ ਜੀ।
ਹਾਂਜੀ।
ਅਤੇ ਗਰਮੀ ਦੇ ਵਿੱਚ ਫਿਰ ਉੱਥੇ ਆਪਾਂ ਜੌਂ ਕਰ ਦਿੰਦੇ ਜੀ ਮਿਕਸ ਬਾਜਰੇ ਦੀ ਜਗ੍ਹਾ, ਬਾਜਰਾ ਬੰਦ ਹੋ ਜਾਂਦਾ।
ਅੱਛਾ ਜੀ। ਜੌਂ ਪਾ ਦੇਣੇ, ਹੈ ਨਾ?
ਹਾਂ, ਜੌਂ ਜਮੀ ਚੱਲ ਪੈਂਦੀ ਜੀ ਫਿਰ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਇਹ ਪੂਰੇ ਪੰਜਾਬ ਦੇ ਵਿੱਚ ਜਾਂਦੇ ਰਹਿੰਦੇ ਆ ਘੋੜੇ ਨੂੰ ਟ੍ਰੇਨ ਕਰਨ ਲਈ, ਤੇ ਜ਼ਿਆਦਾ ਘੋੜੇ ਕਿਹੜੇ ਵਾਲੇ ਪਾਸੇ ਆ?
ਜ਼ਿਆਦਾ ਆਪਣਾ ਮੁਕਤਸਰ ਦਾ ਏਰੀਆ ਜੀ, ਜਾਂ ਉੱਧਰ ਮੋਹਾਲੀ ਚੰਡੀਗੜ੍ਹ ਏਰੀਆ ਜੀ, ਇੱਧਰ ਵੀ ਜ਼ਿਆਦਾ ਜਾਨਵਰ ਹੈਗਾ ਜੀ।
ਅੱਛਾ ਜੀ।
ਹਾਂਜੀ, ਸ਼ੌਂਕੀਆ ਰੱਖੇ ਨੇ ਆਪਣੇ ਘਰਾਂ ਦੇ ਵਿੱਚ, ਤੁੜਾਉਣ ਵਾਸਤੇ ਵੀ ਰੱਖੇ ਨੇ, ਬਾਕੀ ਆਪਣੀ ਬਰੀਡਿੰਗ ਵਾਸਤੇ ਵੀ ਰੱਖੇ ਹੋਏ ਨੇ।
ਠੀਕ ਹੈ।
ਹਾਂਜੀ।
ਤੇ ਇੱਧਰ ਪਰੇ ਮਾਝੇ 'ਚ?
ਮੁਕਤਸਰ ਹੋ ਗਿਆ ਜੀ, ਮਾਝੇ 'ਚ ਵੀ ਚੰਗੇ ਜਾਨਵਰ ਨੇ, ਯਾਨੀ ਮੁਕਤਸਰ ਅਤੇ ਬਠਿੰਡਾ ਇੱਧਰ ਜ਼ਿਆਦਾ ਜਾਨਵਰ ਆ ਜੀ ਮਾਝੇ ਨਾਲੋਂ।
ਅੱਛਾ ਜੀ।
ਹਾਂਜੀ
ਫਿਰ ਇੱਥੇ ਜ਼ਿਆਦਾ ਮੁੱਢ ਹੈ ਨਾ ਇੱਕ ਤਰ੍ਹਾਂ ਦਾ, ਮੰਡੀ ਕਿੱਥੇ ਤਾਂ ਹੀ ਲੱਗਦੀ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਆਹ ਮੰਡੀ ਦੇ ਵਿੱਚ ਦੇਖਦੇ ਸੀ ਕਿੰਨੇ ਕਿੰਨੇ ਘੋੜੇ ਆਏ ਆ ਵੱਡੇ, ਕੋਈ ਕਿੰਨੇ ਇੰਚੀ, ਕੋਈ ਕਿੰਨੇ ਇੰਚੀ।
ਹਾਂਜੀ ਹਾਂਜੀ ਹਾਂਜੀ। ਆਪਣੇ ਇੱਥੇ ਲੋਪ ਹੀ ਹੋ ਗਏ ਸੀ ਘੋੜੇ ਤਾਂ ਜੀ ਪੰਜਾਬ ਦੇ ਵਿੱਚੋਂ ਜ਼ਿਆਦਾਤਰ, ਫਿਰ ਇਸ ਏਰੀਏ 'ਚ ਹੀ ਰਹੇ ਆਪਣੇ ਮੁਕਤਸਰ ਦਾ ਏਰੀਆ ਜੀ, ਇੱਧਰ ਅੰਮ੍ਰਿਤਸਰ ਦਾ ਥੋੜ੍ਹਾ ਏਰੀਆ ਸੀਗਾ ਜੀ।
ਅੱਛਾ ਜੀ।
ਹਾਂਜੀ, ਇਹ ਖਾੜਕੂਵਾਦ ਵੇਲੇ ਇੱਥੋਂ ਖਤਮ ਹੋਏ ਨੇ ਜੀ ਘੋੜੇ।
ਉਹ ਕਿਵੇਂ?
ਉਦੋਂ ਫਿਰ ਤੁਹਾਨੂੰ ਪਤਾ ਹੀ ਥੋੜ੍ਹੇ ਜਿਹੇ ਬੰਦੇ ਆ ਜਾਂਦੇ ਸੀ ਘਰ, ਘੋੜੀ ਲੈ ਜਾਂਦੇ, ਫਿਰ ਤੁਹਾਨੂੰ ਪਤਾ ਹੀ ਪ੍ਰਸ਼ਾਸਨ ਤੰਗ ਕਰਦਾ ਜ਼ਿਮੀਂਦਾਰ ਨੂੰ ਜੀ, ਫਿਰ ਜ਼ਿਮੀਂਦਾਰਾਂ ਨੇ ਡਰਦਿਆਂ ਨੇ ਵੇਚਤੇ ਜਾਨਵਰ ਜੀ।
ਅੱਛਾ ਜੀ। ਫਿਰ ਘੋੜੀ ਵੀ ਫਿਰ ਅੱਛਾ ਜੀ।
ਹਾਂਜੀ, ਇਸ ਕਾਰਨ ਉਦੋਂ ਫਿਰ ਘਟੇ ਜੀ, ਲੋਪ ਹੀ ਹੋ ਗਏ ਜੀ ਇੱਕ ਵਾਰ ਤਾਂ ਜੀ ਇਹ।
ਉਹ ਅੱਛਾ ਜੀ। ਤੇ ਘੋੜਿਆਂ ਦਾ ਵੀ ਨੁਕਸਾਨ ਹੋਇਆ ਕਹਿਣ ਦਾ ਭਾਵ ਉਸ ਟਾਈਮ ਤੇ?
ਦੂਜਾ ਘੋੜੇ ਜੀ ਫਿਰ ਉਹ ਸਿੰਘ ਲੈ ਜਾਂਦੇ ਸੀ ਜਦੋਂ ਕਿਸੇ ਦੇ ਘਰੋਂ ਜੀ।
ਅੱਛਾ ਜੀ।
ਹਾਂਜੀ, ਫਿਰ ਉਹ ਜ਼ਿਮੀਂਦਾਰ ਨੂੰ ਪ੍ਰਸ਼ਾਸਨ ਪੁੱਛ ਗਿੱਛ ਤਾਂ ਕਰਦਾ ਹੀ ਸੀਗਾ ਜੀ।
ਫਿਰ ਉਹਨਾਂ ਨੇ ਵੇਚ ਹੀ ਦਿੱਤੇ।
ਫਿਰ ਡਰਦੇ ਬੰਦੇ ਵੇਚ ਦਿੰਦੇ ਸੀਗੇ ਵੀ ਕੱਲ੍ਹ ਨੂੰ ਆਪਾਂ ਪਰੇਸ਼ਾਨੀ ਦੇ ਵਿੱਚ ਪੈਣਾ ਜੀ, ਕੰਮਕਾਰ ਵਾਲੇ ਬੰਦੇ ਆਪਾਂ।
ਅੱਛਾ ਜੀ। ਫੇਰ ਹੁਣ ਦੁਬਾਰਾ ਮੁੜ ਕੇ ਫੇਰ ਹੁਣ ਤਾਂ ਬਣ ਗਿਆ ਮਾਹੌਲ ਕਿ ਨਹੀਂ?
ਹਾਂਜੀ, ਹੁਣ ਤਾਂ ਜੀ ਪੂਰਾ ਹੀ ਹੈ, ਤੁਹਾਨੂੰ ਪਤਾ ਹੀ ਹੈ, ਹੁਣ ਤਾਂ ਨਿੱਤ ਵੀਡੀਓ ਘੋੜਿਆਂ ਦੀਆਂ ਚੱਲਦੀਆਂ ਨੇ।
ਹੁਣ ਤਾਂ ਘੋੜੇ ਦੇ ਬਿਨਾਂ ਗੱਲ ਕੋਈ ਨਹੀਂ ਹੁੰਦੀ ਨੈੱਟ ਪਰ, ਹੈਂ?
ਹਾਂਜੀ ਹਾਂਜੀ, ਹੁਣ ਤਾਂ ਬੱਚੇ ਬੱਚੇ ਦੇ ਮਨ ਦੇ ਉੱਤੇ ਘੋੜਾ ਛਪਿਆ ਪਿਆ ਜੀ।
ਇਹ ਗੱਲ ਮੰਨਦੇ ਕਿ ਨਹੀਂ? ਇਹ ਸਮਾਂ ਹੀ ਹੁੰਦਾ ਮਹਾਰਾਜ ਦੇ ਕੋਈ ਰੰਗ ਹੀ ਹੁੰਦੇ ਆ।
ਬਿਲਕੁਲ।
ਹੁਣ ਪੰਜਾਬ 'ਚ ਜਿਹੜਾ ਨਹੀਂ ਵੀ ਘੋੜਿਆਂ ਦਾ ਕੋਈ ਪਤਾ, ਉਹ ਵੀ ਘੋੜਾ ਲੱਭੀ ਜਾਂਦਾ, ਉਹਨੂੰ ਵੀ ਨਾਂ ਪਤਾ ਲੱਗ ਕੇ ਫਲਾਨਾ ਘੋੜਾ, ਉਹਦਾ ਪਿਓ ਹੁੰਦਾ, ਮਾਂ, ਹੈ ਨਾ ਜੀ?
ਸਮੇਂ ਸਮੇਂ ਦੀ ਖੇਡ ਆ ਜੀ, ਸਮੇਂ ਸਮੇਂ ਦੀ ਖੇਡ ਹੁੰਦੀ।
ਇਹ ਮਹਾਰਾਜ ਨੇ ਕੋਈ ਕਿਆ ਵਰਤਾਰੇ ਬਣਾਏ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਉਹ ਮਾਲਵੇ ਵਾਲਿਆਂ ਨੇ ਬਈ ਅਜੇ ਵੀ ਪਰ ਘੋੜੇ ਸਾਂਭੇ ਆ।
ਹਾਂਜੀ ਹਾਂਜੀ, ਮਾਝੇ 'ਚ ਵੀ ਵੈਸੇ ਬਹੁਤ ਬੰਦੇ ਸ਼ੌਕੀਨ ਸੀ, ਮਾਝੇ ਦੇ ਵਿੱਚ ਵੀ ਚੰਗੇ ਬਜ਼ੁਰਗ ਬੰਦੇ ਆਪਣੇ ਨਾ ਸ਼ੌਕੀਨ ਸੀ ਘੋੜਿਆਂ ਦੇ ਜੀ।
ਸਾਡੇ ਅਨੰਦਪੁਰ ਸਾਹਿਬ ਵਾਲੇ ਪਾਸੇ ਘੱਟ ਹੈ। ਅੱਛਾ ਜੀ।
ਉਹ ਉਧਰ ਕਰਦੇ ਰਹੇ ਘੋੜਸਵਾਰੀਆਂ, ਉਹ ਪਾਰ ਜਾਂਦੇ ਹੁੰਦੇ ਸੀ, ਬਾਰਡਰੋਂ ਪਾਰ ਜਾਂਦੇ ਰਹੇ ਆ।
ਹਾਂ ਹਾਂ ਹਾਂਜੀ ਹਾਂਜੀ, ਦੱਸਦੇ ਹੁੰਦੇ ਜੀ ਉਦੋਂ ਵੀ ਉੱਧਰ ਚਲੇ ਜਾਂਦੇ, ਪਾਕਿਸਤਾਨ ਵਾਲੀ ਸਾਈਡ ਵੀ ਚਲੇ ਜਾਂਦੇ।
ਹਾਂਜੀ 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 ਹਾਂਜੀ।
ਹਾਂਜੀ, ਇਹ ਤਾਂ ਤਾਰਬੰਦੀ ਹੋਈ ਆ, ਉਦੋਂ ਤੋਂ ਹੀ ਰੁਕਿਆ ਜੀ ਕੰਮ।
ਹਾਂ, ਨਹੀਂ ਪਹਿਲਾਂ ਤਾਂ ਆਮ ਜਾਂਦੇ ਹੁੰਦੇ ਰਹੇ ਉਹ।
ਜਾਂਦੇ ਹਾਂਜੀ, ਬਿਲਕੁਲ ਜੀ।
ਦੇਖ ਲਓ ਬਈ, ਆਹ ਮੁਕਤਸਰ ਮੰਡੀ ਬੈਠੇ ਆ ਤੇ ਬਾਪੂ ਜੀ ਹੋਣੀ ਟ੍ਰੇਨਰ ਨੇ, ਤੇ ਬੜੀ ਵਧੀਆ ਬਾਈ ਸ਼ਖਸੀਅਤ ਨੇ।
ਹਾਂਜੀ।
ਬੜਾ ਆਨੰਦ ਆਇਆ ਬਾਪੂ ਜੀ ਨਾਲ ਗੱਲਬਾਤ ਕਰਕੇ। ਪਹਿਲਾਂ ਵੀ ਮੈਂ ਕਰਦੇ, ਮੈਂ ਚੱਲ ਥੋੜ੍ਹੀ ਜਿਹੀ ਰਿਕਾਰਡ ਕਰ ਲਈਏ। ਬਾਪੂ ਜੀ, ਕਦੇ ਅਨੰਦਪੁਰ ਸਾਹਿਬ ਵੱਲ ਆਇਓ। ਹੁਣ ਉੱਧਰ ਵੀ ਘੋੜੇ ਰੱਖਣ ਲੱਗ ਪਏ ਆ ਸਾਡੇ ਵਾਲੇ।
ਹਾਂਜੀ, ਜ਼ਰੂਰ ਜੀ। ਜ਼ਰੂਰ ਜ਼ਰੂਰ, ਜਦੋਂ ਸਮਾਂ ਮਿਲਿਆ ਜ਼ਰੂਰ ਆਵਾਂਗੇ ਜੀ।
ਠੀਕ ਹੈ ਜੀ, ਚਲੋ ਚੜ੍ਹਦੀ ਕਲਾ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਧੰਨਵਾਦ।